ਸਾਡਾ ਨੰਬਰ ਪੁੱਛਿਆ ਸੀ।
ਬੇਟਾ, ਬੋਲੋ ਤੁਸੀਂ ਲੈ ਰਹੇ ਹੋ?
ਨਹੀਂ, ਨਹੀਂ, ਨਹੀਂ।
ਸਬਜ਼ੀ ਲੈ ਲਈ। ਚਲੋ ਜੀ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਜੀ।
ਬੋਲੇ ਸੋ ਨਿਹਾਲ। ਸੋ ਨਿਹਾਲ। ਯਾਰ, ਮੇਰੇ ਜਿੰਨੀ ਆਵਾਜ਼ ਤੇ ਕੱਢਿਆ ਕਰੋ ਮਗਰ।
ਅੱਜ ਸਾਡੇ ਜਿੰਨੇ ਵੀ ਸਾਥੀ ਜਿਨ੍ਹਾਂ ਨੂੰ ਸਰਕਾਰ ਵੱਲੋਂ ਮਾਨ ਸਨਮਾਨ ਮਿਲਿਆ ਹੈ, ਅੱਜ ਸਾਡੀ ਪੂਰੀ ਡਿਸਟ੍ਰਿਕਟ ਟੀਮ ਬੜੀ ਖੁਸ਼ ਹੈ ਕਿ ਉਹਨਾਂ ਨੂੰ ਅਸੀਂ ਮਾਨ ਸਨਮਾਨਿਤ ਕਰ ਰਹੇ ਹਾਂ। ਤੁਹਾਡਾ ਸਾਰਿਆਂ ਦਾ ਮੀਡੀਆ ਪਰਸਨ ਆਉਣ ਦਾ ਬਹੁਤ ਬਹੁਤ ਸ਼ੁਕਰੀਆ।
ਹਾਂਜੀ, ਕੀ ਕਹਿਣਾ ਚਾਹੁੰਦੇ, ਸਰਕਾਰ ਵੱਲੋਂ ਜ਼ਿੰਮੇਵਾਰੀ ਦਿੱਤੀ ਗਈ?
ਇੱਕ ਨਿਮਾਣੇ ਜਿਹੇ ਵਲੰਟੀਅਰ ਨੂੰ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਪੰਜਾਬ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਔਰ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਅਮਨ ਅਰੋੜਾ ਜੀ ਪੰਜਾਬ ਪ੍ਰਧਾਨ ਨੇ ਮੈਨੂੰ ਮਾਣ ਦਿੱਤਾ ਹੈ। ਪੰਜਾਬ ਦੇ ਵਿੱਚ ਲੈਂਡ ਐਂਡ ਫਾਈਨਾਂਸ the director ਬਣਾਇਆ ਐਸਸੀ ਸਮਾਜ ਤੋਂ। ਤੋਂ ਮੈਂ ਸਮੁੱਚੀ ਸਾਡੀ ਅੰਮ੍ਰਿਤਸਰ ਦੀ ਟੀਮ, ਸਮੁੱਚੇ ਦੇਸ਼ ਦੀ ਵਲੰਟੀਅਰ ਟੀਮ, ਲੀਡਰਸ਼ਿਪ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਵਿਸ਼ਵਾਸ ਦਿਵਾਉਣਾ ਕਿ ਜੋ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਹੈ, ਮੈਂ ਇਹਨੂੰ ਤਨਦੇਹੀ ਇਮਾਨਦਾਰੀ ਨਾਲ ਭਾਰਤੀ ਸੰਵਿਧਾਨ ਦੇ ਮੁਤਾਬਕ ਨਿਭਾਊਂਗਾ। ਧੰਨਵਾਦ।
ਇੱਕ ਫੋਟੋਗ੍ਰਾਫ ਲੈ ਲਓ ਜੋ ਬਾਅਦ
ਸਾਰੇ ਖੋਲ ਯਾਰ, ਉਹਨਾਂ ਫੋਟੋ ਤੇ ਆਏ ਜਿਨ੍ਹਾਂ ਵਿਚਾਰਿਆਂ ਦੀ ਉਹ ਤਾਂ ਸਾਰੇ।
ਇਸ ਤਰ੍ਹਾਂ ਹੋ ਜਾਓ, ਇਸ ਤਰ੍ਹਾਂ ਹੋ ਜਾਓ, ਪਿੱਛੇ ਪਿੱਛੇ ਹੋ ਜਾਓ। ਜੀ ਸਾਹਿਬ, ਥੋੜਾ ਇੱਧਰ ਆ ਕੇ ਖੜੇ ਹੋ। ਕਮਾਲ ਹੋ ਗਈ। ਡਿਸਟ੍ਰਿਕਟ ਨਹੀਂ ਗਿਆ, ਦੂਜੇ ਨੂੰ ਧੱਕਾ ਮਾਰ ਕੇ ਬਾਹਰ ਕੱਢ।
ਸ਼ਾਨ ਖੋਲੋ।
ਚਲੋ ਜੀ ਸਾਰੇ।
ਮੋਨਿਕਾ ਜੀ, ਆਗੇ ਆਓ। ਮੋਨਿਕਾ ਜੀ ਕਹਾਂ ਗਈ? ਮੋਨਿਕਾ ਜੀ, ਇੱਧਰ ਆਓ। ਸੁਮਿਤ ਜੀ, ਇੱਧਰ ਆਓ। ਆਓ ਜੀ, ਆਓ। ਇੱਕ ਰਮਨ, ਰਮਨ, ਥੋੜਾ ਪਿੱਛੇ, ਸਭ ਦੀ ਫੋਟੋ ਆ ਜਾਏ। ਹੁਣ ਇੱਕ ਫੋਟੋਗ੍ਰਾਫ ਆਪਾਂ ਲੈਣੀ ਹੈ ਅਖਬਾਰ ਵਾਸਤੇ। ਆ ਰਹੀ ਫੋਟੋਗ੍ਰਾਫ ਬੇਟਾ, ਦੇਖਣਾ ਜ਼ਰਾ।
ਜ਼ਿੰਮੇਵਾਰੀ ਦਿੱਤੀ ਗਈ ਸਰਕਾਰ ਵੱਲੋਂ ਵੱਡੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ advocate Arvinder Bhatti, state joint secretary Aam Aadmi party, ਉਸ ਤੋਂ ਬਾਅਦ ਸਟੇਟ ਟ੍ਰੈਫਿਕ ਐਡਵਾਈਜ਼ਰੀ ਕਮੇਟੀ ਦਾ ਮੈਂਬਰ, ਤੇ ਅੱਜ ਮੈਨੂੰ ਨਵਾਂ ਜਿਹੜਾ ਪੰਜਾਬ ਸਰਕਾਰ ਨੇ ਅਹੁਦਾ ਦਿੱਤਾ, ਪਾਰਟੀ ਨੇ ਅਹੁਦਾ ਦਿੱਤਾ, ਮੈਂਬਰ ਸੋਸ਼ਲ ਸਿਕਿਉਰਿਟੀ ਬੋਰਡ ਪੰਜਾਬ। ਇਹ ਸੰਵਿਧਾਨਕ ਪੋਸਟ ਹੈ, 3 ਸਾਲਾਂ ਵਾਸਤੇ ਸਾਨੂੰ ਇਹ ਅਹੁਦਾ ਮਿਲਿਆ। ਮੈਂ ਯਕੀਨ ਦਿਵਾਉਂਦਾ ਕਿ ਇਸ ਅਹੁਦੇ ਨਾਲ ਪੂਰੀ ਇਨਸਾਫ ਕਰਾਂਗਾ ਤੇ ਜਿਹੜੀ ਵੀ ਜ਼ਿੰਮੇਵਾਰੀ ਲੱਗੇਗੀ ਉਹਨੂੰ ਤਨਦੇਹੀ ਨਾਲ ਨਿਭਾਵਾਂਗਾ। ਦੂਜੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਸਾਡੇ ਪੰਜਾਬ 'ਚ 2027 ਦੀ ਅਸੀਂ ਤਿਆਰੀ ਸ਼ੁਰੂ ਕਰਤੀ ਹੈ, 1.5 ਪੌਣੇ 2 ਸਾਲ ਬਾਕੀ ਰਹਿ ਗਏ ਤੇ ਅਸੀਂ ਅੱਜ ਤੋਂ ਹੀ ਇਹ ਤਹੱਈਆ ਕਰ ਲਿਆ ਕਿ ਅਗਲੀ ਸਰਕਾਰ ਵੀ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਬਣੇਗੀ, ਭਗਵੰਤ ਸਿੰਘ ਮਾਨ ਸਾਡੇ ਮੁੱਖ ਮੰਤਰੀ ਹੋਣਗੇ, ਕਿਉਂਕਿ ਪਿਛਲੇ 3 ਸਾਲਾਂ 'ਚ ਜੋ ਕੁਝ ਅਸੀਂ ਕੀਤਾ, ਸਾਡੀ ਪਾਰਟੀ ਨੇ ਕੀਤਾ, ਉਹ ਪੁਰਾਣੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਪਿਛਲੇ 25-30 ਸਾਲਾਂ 'ਚ ਵੀ ਨਹੀਂ ਸੀ ਕਰ ਸਕੀਆਂ। ਯੁੱਧ ਨਸ਼ਿਆਂ ਵਿਰੁੱਧ ਤੁਸੀਂ ਦੇਖ ਰਹੇ ਹੋ, ਕਿਉਂਕਿ ਸਾਡੀ ਪਾਰਟੀ ਜਦੋਂ ਸੱਤਾ 'ਚ ਆਈ ਸੀ, ਭਗਵੰਤ ਮਾਨ ਨੇ ਕਿਹਾ ਸੀ ਕਿ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰਾਂਗੇ। ਲੋਕੀ ਸਾਨੂੰ ਕਹਿੰਦੇ ਕਿ 3 ਸਾਲ 'ਚ ਇਹ ਖਤਮ ਕਿਉਂ ਨਹੀਂ ਹੋਇਆ? ਉਹਦਾ ਕਾਰਨ ਇਹ ਹੈ ਕਿ ਜਿਹੜਾ ਇਹਨਾਂ ਦਾ ਨਸ਼ੇ ਦਾ ਬੀਜ ਬੋਝਿਆ ਗਿਆ, ਬੀਜ ਬੋਇਆ ਗਿਆ ਸੀ ਨਾ, ਇਹ ਬਹੁਤ ਪੁਰਾਣਾ ਹੈ, ਬਹੁਤ ਲੰਬੀਆਂ ਜੜ੍ਹਾਂ ਸੀ ਇਹਦੀਆਂ, ਉਹਨਾਂ ਜੜ੍ਹਾਂ ਨੂੰ ਪੁੱਟਣ 'ਚ ਟਾਈਮ ਲੱਗਣਾ ਸੀ ਤੇ ਲੱਗਿਆ ਵੀ। ਪਰ ਹੁਣ ਭਗਵੰਤ ਮਾਨ ਹੋਰਾਂ ਨੇ ਇੱਕ ਯੁੱਧ ਨਸ਼ਿਆਂ ਵਿਰੁੱਧ ਦਾ ਨਾਅਰਾ ਦੇ ਕੇ ਇੱਕ ਫੈਸਲਾਕੁਨ ਜੰਗ ਸ਼ੁਰੂ ਕੀਤੀ। ਜਿਸ ਤਰ੍ਹਾਂ ਅਸੀਂ ਪਾਕਿਸਤਾਨ ਵਿਰੁੱਧ ਜੰਗ ਜਿੱਤੀ ਹੈ, ਸਾਡੇ ਬਹਾਦਰ ਸੈਨਿਕਾਂ ਨੇ ਇਹ ਜੰਗ ਜਿੱਤੀ ਹੈ, ਉਸੇ ਤਰ੍ਹਾਂ ਪੰਜਾਬ 'ਚ ਵੀ ਅਸੀਂ ਨਸ਼ਾ ਤਸਕਰਾਂ ਵਿਰੁੱਧ ਜਿਹੜੀ ਜੰਗ ਸ਼ੁਰੂ ਕੀਤੀ ਹੈ, ਇਹ ਆਪਣੇ ਮੁਕਾਮ ਤੇ ਪਹੁੰਚੇਗੀ। ਬਹੁਤ ਜਲਦੀ ਪੰਜਾਬ ਨਸ਼ਾ ਮੁਕਤ ਹੋ ਜਾਏਗਾ, ਕਿਉਂਕਿ ਪਿਛਲੇ ਕੁਝ ਸਮੇਂ 'ਚ ਹੀ ਬਹੁਤ ਸਾਰੇ ਨਸ਼ਾ ਤਸਕਰਾਂ ਨੂੰ ਫੜਿਆ ਗਿਆ, ਬਹੁਤ ਸਾਰਾ ਨਸ਼ਾ ਬਰਾਮਦ ਕਰਕੇ ਉਹਨੂੰ ਨਸ਼ਟ ਕੀਤਾ ਗਿਆ ਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਘਰ ਵੀ ਢਾਏ ਗਏ। ਸੋ ਯੁੱਧ ਨਸ਼ਿਆਂ ਵਿਰੁੱਧ ਅਸੀਂ ਹਰ ਹਾਲਤ 'ਚ ਜਿੱਤਾਂਗੇ ਤੇ ਬਹੁਤ ਜਲਦੀ ਜਿੱਤਾਂਗੇ।
ਤੇ ਪਾਰਟੀ ਨੇ ਸਾਡੇ ਛੋਟਾ ਵੀਰ ਮੇਰਾ ਵਿਕਰਮ ਜੀ ਵਾਰਡ ਨੰਬਰ 81 ਤੋਂ ਕੀਰਤੀ ਵਿਭਾਗ ਦੇ ਵਿੱਚ ਇਹਨਾਂ ਨੂੰ ਮੈਂਬਰ ਪਾਇਆ ਗਿਆ। ਸਾਨੂੰ ਬਹੁਤ, ਸਾਡੀ ਵੈਸਟ ਦੀ ਟੀਮ ਨੂੰ ਇੰਨੀ ਖੁਸ਼ੀ ਆ ਕਿ ਅਸੀਂ ਸੀਐਮ ਸਰਦਾਰ ਭਗਵੰਤ ਮਾਨ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ। ਸਾਡੇ ਪੰਜਾਬ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਡੇ ਵੈਸਟ ਦੇ ਪ੍ਰਧਾਨ ਵਿਕਰਮ ਜੀ ਨੂੰ ਲਗਾਇਆ ਗਿਆ, ਇਹਨਾਂ ਨੂੰ ਪ੍ਰਧਾਨ ਲਾਇਆ ਵਾ। ਸਾਡੇ ਜਿੰਨੇ ਵੀ ਵਲੰਟੀਅਰ ਨੇ, ਸਾਡੇ ਬੜੇ ਸਤਿਕਾਰਯੋਗ ਹੰਸ ਜੀ, ਰਵਿੰਦਰ ਹੰਸ ਜੀ ਨੂੰ ਐਸਸੀ ਐਸਟੀ ਕਮਿਸ਼ਨ ਦਾ ਚੇਅਰਮੈਨ ਲਾਇਆ। ਉਹ 'ਚ ਬੜੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ, ਵਾਲਮੀਕ ਸਮਾਜ ਨੂੰ ਵੀ ਬੜੀ ਖੁਸ਼ੀ ਆ ਕਿ ਸਾਨੂੰ ਨੂੰ ਬੜਾ ਅੱਛਾ ਮਾਨ ਸਨਮਾਨ ਮਿਲਿਆ ਵਾ। ਸਾਰੇ ਸਾਡੀ ਟੀਮ ਬਹੁਤ ਖੁਸ਼ ਆ। ਬਾਕੀ ਵਿਕਰਮ ਜੀ ਦੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਦੇਖੋ ਵਿਕਰਮ ਜੀ ਸਮਾਈਲ ਜੀ।
ਮੈਂ ਵਿਕਰਮ ਸਿੰਘ, ਮੈਨੂੰ ਜ਼ਿੰਮੇਵਾਰੀ ਕੀਰਤੀ ਵਿਭਾਗ ਦੀ ਮਿਲੀ ਹੈ ਜੀ।
ਪੰਜਾਬ ਦਾ ਮੈਂਬਰ ਲਗਾਇਆ ਗਿਆ ਤੇ ਮੈਨੂੰ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਤੇ ਅਮਨ ਅਰੋੜਾ ਜੀ ਬਹੁਤ ਬਹੁਤ ਧੰਨਵਾਦ ਦਿਲੋਂ ਧੰਨਵਾਦ ਕਰਦਾ ਹਾਂ। ਆਮ ਆਦਮੀ ਪਾਰਟੀ ਦਾ ਦਿਲੋਂ ਧੰਨਵਾਦੀ ਆ ਕਿ ਮੈਨੂੰ ਨਿਮਾਣੇ ਜਿਹੇ ਨੂੰ ਕਿ ਮਾਣ ਬਖਸ਼ਿਆ। ਧੰਨਵਾਦ।
ਜ਼ਿੰਮੇਵਾਰੀ ਸੌਂਪੀ ਗਈ ਹੈ, ਕੰਮ ਕਰੋਗੇ ਲੋਕਾਂ ਦੇ?
ਹਾਂਜੀ ਸਰ, ਦਿਨ ਰਾਤ ਇੱਕ ਕਰਕੇ ਕਰਾਂਗੇ ਜੀ।
ਆਉਂਦਾ ਭਾਜੀ।